Khalsa Waheguru ji ਕੀ ਫਤਿਹ। ਉਮੀਦ ਕਰਦੀ ਹਾਂ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਦਿਨ ਹੈਗਾ ਅੱਜ ਸੋਮਵਾਰ, ਤਰੀਕ ਹੈਗੀ ਹੈ 27। ਹੁਣ ਸ਼ਾਮ ਦੇ 4:30 ਹੋ ਗਏ, ਆਪਾਂ ਸਬਜ਼ੀ ਨੂੰ ਤੜਕਾ ਲਾਵਾਂਗੇ। ਆਪਾਂ ਮਸਾਲਾ ਕੁੱਟਣ ਲੱਗੇ ਹਾਂ। ਪਿਆਜ਼, ਹਰੀਆਂ ਮਿਰਚਾਂ, ਲਾਲ ਟਮਾਟਰ, ਆਪਾਂ ਇਹਨਾਂ ਦਾ ਮਸਾਲਾ ਕੁੱਟਾਂਗੇ। ਏਕਮ ਨੂੰ ਕਹੀਏ ਬਾਹਰ ਪਤਾ ਨਹੀਂ ਕੌਣ ਹੈ। ਏਕਮ ਬਾਹਰ ਦੇਖੀ ਪੁੱਤ ਕੌਣ ਹੈ।
ਦੇਖਦਾ।
ਮਸਾਲਾ ਮਿਕਸੀ ਦੇ ਵਿੱਚ ਮੈਂ ਕੱਢ ਦਿੰਦੀ ਹਾਂ। ਮਸਾਲਾ ਆਪਾਂ ਨੇ ਕੁੱਟ ਲਿਆ, ਹੁਣ ਆਪਾਂ ਬਾਹਰ ਤੜਕਾ ਲਾਵਾਂਗੇ ਸਬਜ਼ੀ ਚੁੱਲ੍ਹੇ ਤੇ। ਆਪਾਂ ਹੁਣ ਚਾਹ ਬਣਾਉਣ ਲੱਗੇ ਹਾਂ ਗੈਸ ਪਰ। ਆਪਣੇ ਨਾ ਖੇਤ 'ਚ ਬੰਦੇ ਲੱਗੇ ਹੋਏ ਨੇ ਖੇਤ ਦੇ ਵਿੱਚ ਕੰਮ ਕਰਨ। ਆਪਾਂ ਹੁਣ ਚਾਹ ਬਣਾ ਕੇ ਦਿੰਦੇ ਹਾਂ ਉਹਨਾਂ ਨੂੰ। ਨਾਲੇ ਅੱਜ ਆਪਣਾ ਗਹਾਰਾ ਬੰਨਣਗੇ, ਆਪਣਾ ਗਹਾਰਾ ਬੰਨਿਆ ਜਾਊਗਾ। ਆਹ ਨਾ ਮੈਂ ਉਹਦੇ ਵਿੱਚ ਡੱਬੇ 'ਚ ਨਹੀਂ ਪਾਈ ਚਾਹ ਪੱਤੀ, ਪਾਉਣੀ ਹੈ। ਇਹਦੇ ਵਿੱਚ ਚਾਹ ਪਾ ਲਈ। ਗੈਸ ਘੱਟ ਕਰਿਆ ਸੀ। ਐ ਨਾ ਘੱਟ ਗੈਸ ਤਾਂ ਕਰਿਆ ਮੈਂ, ਕੜ ਕੇ ਸੋਹਣੀ ਬਣ ਜਾਂਦੀ ਚਾਹ। ਕੜੀ ਵੀ ਚਾਹ ਸੋਹਣੀ ਲੱਗਦੀ, ਵਧੀਆ ਲੱਗਦੀ, ਟੇਸਟੀ ਲੱਗਦੀ ਹੈ। ਚਲ ਆਪਾਂ ਹੁਣ ਚਾਹ ਪਾ ਕੇ ਉਹਨਾਂ ਨੂੰ ਫੜਾ ਦਾਂਗੇ। ਗਲਾਸ ਮੈਂ ਕਹਿੰਦੀ ਉੱਥੇ ਹੀ ਨੇ ਹਨਾ। ਆ ਲਓ ਜੀ। ਧੁੱਪਾਂ ਕਿੰਨੀਆਂ, ਤੁਸੀਂ ਧੁੱਪਾਂ 'ਚ ਖੜੇ ਹੋ।
ਕਰ ਰਹੇ ਆ। ਕੰਮ ਤਾਂ ਰਹਿੰਦਾ, ਆਦੇ ਖੁਰਚਣੇ ਤੇ ਰਹਿੰਦਾ, ਆਲੇ ਦੁਆਲੇ ਮਿੱਟੀ ਲਾ ਰਹੇ ਆ, ਮਿੱਟੀ ਬਹੁਤ ਕੈੜੀ ਆ।
ਅੱਛਾ ਜੀ।
ਹਾਂ।
ਗਹਾਰਾ ਲਾਉਂਗੇ ਫਿਰ, ਬੰਨੋਗੇ?
ਗਹਾਰਾ ਹੁਣ ਤੜਕੇ ਬੰਨਾਂਗੇ।
ਹੈਂ? ਅੱਛਾ ਜੀ।
ਤੜਕੇ ਬੰਨਾਂਗੇ ਸਾਡੇ।
ਅੱਛਾ ਜੀ।
ਤਾਰ ਤੋੜ ਕੇ ਜਾਂਦੇ ਰੱਖੋ, ਤੜਕੇ ਸਾਜਰੇ ਬੰਨਾਂਗੇ।
ਅੱਛਾ ਜੀ। ਪਾਤੀ। ਆਪਾਂ ਨਾ ਨੂਣ ਮਿਰਚ ਮਸਾਲਾ ਸਾਰਾ ਕੁਝ ਪਾ ਲਿਆ ਇਹਦੇ ਅੰਦਰੋਂ। ਜਿਹੜੇ ਇਹਦੇ ਵਿੱਚੋਂ ਨਾ ਟਿੰਡੋ ਦੇ ਵਿੱਚੋਂ ਗੁਦਾ ਜੀ ਨਿਕਲੀ ਆ, ਉਹ ਆਪਾਂ ਵਿੱਚੇ ਮਸਾਲੇ ਦੇ ਵਿੱਚ ਐਡ ਕਰ ਲਈ ਉਹ। ਹੁਣ ਆਪਾਂ ਵਿੱਚੇ ਭੁੰਨ ਲੈਣੀ ਆ। ਆਪਾਂ ਟਿੰਡੋ ਅੱਧਾ ਕਿਲੋ ਟਿੰਡੋ ਲਈ ਸੀ, ਆਪਾਂ ਟਿੰਡੋ ਭਰ ਕੇ ਬਣਾਵਾਂਗੇ। ਆਪਾਂ ਹੁਣ ਇਹਦੇ ਵਿੱਚ ਤੇਲ ਹੋ ਗਿਆ ਆਪਣਾ ਗਰਮ, ਆਪਾਂ ਇਹਦੇ ਵਿੱਚ ਮਸਾਲਾ ਪਾ ਦਿੰਦੇ।
ਧਨੀਆ ਪਾ ਦਾਂਗੇ, ਭੋਰ ਕੇ ਪਾ ਦਾਂਗੇ। ਥੋੜ੍ਹਾ ਜਿਹਾ ਆਪਾਂ ਜੀਰਾ ਪਾਵਾਂਗੇ। ਜੀਰਾ ਨਾ ਮੈਂ ਉਹਦੇ ਵਿੱਚ ਲਿਫਾਫੇ 'ਚ ਪਿਆ ਸੀ ਇੱਕ ਨੇ, ਉਹਦੇ ਵਿੱਚ ਪਾਇਆ ਹੀ ਨਹੀਂ ਹੈਗਾ, ਨੂਣਦਾਨੀ 'ਚ ਪਾਉਣਾ ਸੀ। ਇਹ ਵੀ ਆਪਾਂ ਭੋਰ ਕੇ ਪਾ ਦਾਂਗੇ। ਤੁਸੀਂ ਚਾਹੇ ਕੁੱਟ ਕੇ ਪਾ ਲਓ ਇਹਨਾਂ ਨੂੰ ਜੀਰੇ ਨੂੰ ਔਰ ਇਹਨੂੰ ਧਨੀਆ ਪਾਊਡਰ ਨੂੰ, ਐ ਵੀ ਵਧੀਆ ਲੱਗਦਾ, ਟੇਸਟੀ ਲੱਗਦਾ। ਇਹ ਵਿੱਚ ਆਪਾਂ ਨੂਣ ਮਿਰਚ ਮਸਾਲਾ ਸਾਰਾ ਕੁਝ ਪਾ ਲਿਆ। ਭੁੱਜ ਗਿਆ ਬਸ ਮਸਾਲਾ ਤਾਂ ਆਪਣਾ। ਹੁਣ ਆਪਾਂ ਮਸਾਲੇ ਪਾ ਦਾਂਗੇ, ਥੋੜ੍ਹਾ ਜਿਹਾ ਸੇਕ ਹੋਰ ਲੱਗੂਗਾ। ਮਸਾਲਾ ਭਰ ਲੈਣਾ ਇਹਦੇ 'ਚ।
ਮੈਂ ਇਹਦੇ ਵਿੱਚ ਤੇਲ ਪਾ ਲਿਆ ਸੀ, ਗਰਮ ਹੋ ਗਿਆ ਸੀ। ਮੈਂ ਹੁਣ ਨਾ ਟਿੰਡੋ ਭਰ ਕੇ ਇਹਦੇ ਵਿੱਚ ਇੱਕ ਇੱਕ ਕਰਕੇ ਟਿੰਡੋ ਪਾ ਰਹੀ ਹਾਂ। ਬਸ ਹੁਣ ਇਹ ਥੋੜ੍ਹਾ ਚਿਰ ਕੁ ਤੱਕ, ਅੱਧੇ ਘੰਟੇ ਤੱਕ ਆਪਣੀ ਟਿੰਡੋ ਬਣ ਜੂਗੀ।
ਆਪਾਂ ਸਬਜ਼ੀ ਬਣਾ ਲਈ। ਆਪਾਂ ਟਿੰਡੋ ਦੀ ਸਬਜ਼ੀ ਇਸ ਤਰ੍ਹਾਂ ਬਣਾਈ ਹੈ। ਆਹ ਭਰਮੀ, ਆਹ ਮਸਾਲਾ ਬਚ ਗਿਆ, ਆਹ ਟਿੰਡੋ ਆ। ਨਾਲ ਲੈ ਕੇ ਨਾ ਟਿੰਡੋ ਵਿੱਚ ਪਾ ਕੇ ਕੌਲੀ ਦੇ ਵਿੱਚ ਮਸਾਲਾ, ਨਾਲ ਦਹੀਂ ਹੋਵੇ, ਕੱਚੀ ਲੱਸੀ ਹੋਵੇ ਚਾਹੇ ਖੱਟੀ ਲੱਸੀ ਹੋਵੇ, ਇੱਕਣ ਖਾ ਕੇ ਦੇਖਿਓ, ਬਹੁਤ ਵਧੀਆ ਲੱਗਦੀ ਹੈ ਰੋਟੀ ਇੱਕਣ। ਤੁਹਾਨੂੰ ਸ਼ਾਮ ਨੂੰ ਦਿਖਾਵਾਂਗੇ ਅਸੀਂ ਰੋਟੀ ਪਾ ਕੇ ਵੀ ਇਸ ਤਰ੍ਹਾਂ ਅਸੀਂ ਰੋਟੀ ਪਾ ਕੇ ਇਸ ਤਰ੍ਹਾਂ ਖਾਧੀ ਹੈ। ਤੁਸੀਂ ਬਣਾ ਕੇ ਦੇਖੋ, ਤੁਹਾਨੂੰ ਟਰਾਈ ਕਰਕੇ ਦੇਖਿਓ ਵੀ ਤੁਹਾਨੂੰ ਟੇਸਟੀ ਲੱਗੂਗੀ ਕਿ ਨਹੀਂ। ਵੈਸੇ ਸਾਨੂੰ ਇੱਕਣ ਬਹੁਤ ਵਧੀਆ ਲੱਗਦੀ ਹੈ ਸਬਜ਼ੀ ਬਣਾਈ ਵੀ ਇੱਕਣ।
ਮੈਂ ਚੁੱਲ੍ਹੇ 'ਤੇ ਸਬਜ਼ੀ ਬਣਾ ਰਹੀ ਸੀ, ਬੱਚਿਆਂ ਨੇ ਨਾ ਡਿਸ਼ ਤਿਆਰ ਕਰ ਲਈ। ਪਹਿਲਾਂ ਆਲੂ ਉਬਾਲ ਲਏ, ਆਲੂ ਉਬਾਲ ਕੇ ਇਹਨਾਂ ਨੂੰ ਠੰਡੇ ਕਰਕੇ ਫਿਰ ਦਹੀਂ ਦੇ ਵਿੱਚ ਮਿਕਸ ਕਰ ਲਏ, ਲਾਲ ਟਮਾਟਰ ਪਾ ਲਿਆ ਔਰ ਵਿੱਚ ਨੂਣ ਮਿਰਚ ਮਸਾਲਾ ਪਾ ਲਿਆ। ਵੈਸੇ ਛੋਟੀ ਜਿਹੀ ਹੈ ਇਹ ਡਿਸ਼, ਜੇ ਭੁੱਖ ਲੱਗੇ ਤਾਂ ਆਪਾਂ ਇੰਨੀ ਕੁ ਡਿਸ਼ ਤਿਆਰ ਕਰਕੇ ਖਾ ਸਕਦੇ ਹਾਂ। ਛੋਟੀ ਜਿਹੀ ਭੁੱਖ ਹੋਵੇ ਜੇ, ਬਹੁਤ ਵਧੀਆ ਇਹ, ਬਹੁਤਾ ਟਾਈਮ ਵੀ ਨਹੀਂ ਲੱਗਦਾ ਹੈਗਾ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਔਰ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ।